ਚਾਉਣਾ ਚਾਹੁੰਦੇ ਆ ਗਲਤ ਕੰਮ ਇਲੀਗਲ ਐਕਟਸ ਤੁਹਾਡੇ ਤੇ ਪ੍ਰੈਸ਼ਰ ਪਾ ਰਹੇ ਆ ਮੈਂ ਬੇਨਤੀ ਕਰਾਂ ਸਾਰੇ ਅਫਸਰ ਸਬਾਨਾ ਨੂੰ ਕਿ ਫ੍ਰੀ ਐਂਡ ਫੇਅਰ ਕਾਨੂੰਨ ਦੇ ਦਾਇਰੇ ਚ ਰਹਿ ਕੇ ਇਸ ਇਲੈਕਸ਼ਨ ਪ੍ਰੋਸੈਸ ਨੂੰ ਕੰਪਲੀਟ ਕਰਾਇਓ ਵਰਨਾ ਹਾਈ ਕੋਰਟ ਦੇ ਵਿੱਚ ਜਿਹਦੇ ਜਿਹਦੇ ਨਾਲ ਧੱਕਾ ਹੋਇਆ ਹਰ ਬੰਦੇ ਕੋਲੇ ਰਾਈਟ ਆ ਹਾਈ ਕੋਰਟ ਜਾਣ ਦਾ ਤੇ ਫਿਰ ਹਾਈ ਕੋਰਟ ਦੇ ਵਿੱਚ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਵੀ ਹੋਣਾ ਫਿਰ ਤਰੀਕਾ ਭੁਗਤਦਾ ਕਈ ਵਾਰੀ ਬੰਦੇ ਦੇ ਗੋਡੇ ਰਹਿ ਜਾਂਦੇ ਇਨਸਟਰੁਕਟ ਕਰਦੇ ਆ ਕਿ ਉਹ ਨੋਮੀਨੇਸ਼ਨ ਪ੍ਰੋਸੈਸ ਹੋਵੇ ਚਾਹੇ ਉਹ ਸਕਰੂਟੀ ਹੈ ਚਾਹੇ ਵਿਡਰੋਅਲ ਹੈ ਚਾਹੇ ਪੋਲਿੰਗ ਹੈ ਤੇ ਚਾਹੇ ਕਾਊਂਟਿੰਗ ਹੈ ਇਹ ਸਾਰਾ ਕੁਝ ਇਨਸ਼ੋਰ ਕਰਨਗੇ ਕਿ ਇਹਦੀ ਵੀਡੀਓਗ੍ਰਾਫੀ ਹੋਵੇ ਤਾਂਕਿ ਕਾਊਂਟਿੰਗ 'ਚ ਧਾਂਦਲੀ ਨਾ ਹੋ ਸਕੇ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਵਿਡਰੋਅਲ ਨਾ ਗਲਤ ਕਰ ਸਕਣ ਸਕ੍ਰੂਟੀਨੀ ਵਿੱਚ ਰਿਜੈਕਸ਼ਨ ਨਾਲ ਗਲਤ ਹੋ ਸਕੇ ਇਹ ਸਾਰਾ ਕੁਝ ਵੀਡੀਓਗ੍ਰਾਫ ਕਰਨ ਦੇ ਆਰਡਰਸ ਆਨਰੇਬਲ ਹਾਈ ਕੋਰਟ ਨੇ ਦਿੱਤੇ ਐਨਓਸੀਜ਼ ਨਹੀਂ ਮਿਲ ਰਹੀਆਂ ਸੀ ਜਿਹੜੇ ਆਪੋਜੀਸ਼ਨ ਦੇ ਕੈਂਡੀਡੇਟ ਲੜਨਾ ਚਾਹੁੰਦੇ ਆ ਨੋ ਡਿਊ ਸਰਟੀਫਿਕੇਟ ਪ੍ਰੋਵਾਈਡ ਨਹੀਂ ਕੀਤੇ ਜਾ ਰਹੇ ਸੀ ਜਿਹੜੇ ਆਪੋਜੀਸ਼ਨ ਦੇ ਕੈਂਡੀਡੇਟ ਲੜਨਾ ਚਾਹੁੰਦੇ ਆ ਚੁੱਲਾ ਟੈਕਸ ਦੀਆਂ ਰਸੀਦਾਂ ਨਹੀਂ ਮਿਲ ਰਹੀਆਂ ਸੀ ਕਿ ਜਿਸ ਤਰ੍ਹਾਂ ਨਾਲ ਨੋਮੀਨੇਸ਼ਨ ਪ੍ਰੋਸੈਸ ਨੂੰ ਸਾਰੇ ਨੂੰ ਵਿਸ਼ੀਅਟ ਕਰਕੇ ਸਾਰਾ ਜਿਹੜਾ ਨੋਮੀਨੇਸ਼ਨ ਪ੍ਰੋਸੈਸ ਹੈ ਉਹ ਡੀ ਰੇਲ ਕਰਕੇ ਇਹ ਕੋਸ਼ਿਸ਼ ਕੀਤੀ ਜਾ ਰਹੀ ਸੀ ਆਮ ਆਦਮੀ ਪਾਰਟੀ ਵੱਲੋਂ ਵੀ ਖਰ ਹੱਤ ਕੰਡਾ ਵਰਤ ਲਈਏ ਆਪੋਜੀਸ਼ਨ ਪਾਰਟੀ ਦਾ ਕੋਈ ਵੀ ਕੈਂਡੀਡੇਟ ਜਿਹੜਾ ਹੈ ਉਹ ਕਾਗਜ਼ ਨਾ ਪਰ ਸਕੀ ਸੋ ਉਹ ਸਾਰੇ ਇਸ਼ੂ ਨੂੰ ਲੈ ਕੇ ਹਾਲਾਤ ਦੇਖਦੇ ਹੋਏ ਅਸੀਂ ਹਾਈ ਕੋਰਟ ਮਾਨਯੋਗ ਆਨਰੇਬਲ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੂੰ ਅਪਰੋਚ ਕੀਤਾ ਸੀ ਕਿਉਂਕਿ ਸਾਨੂੰ ਪਤਾ ਸੀ ਕਿ ਉਹ ਹਾਲਾਤ ਬਣਨੇ ਅੱਜ ਵੀ ਤੁਸੀਂ ਦੇਖਿਆ ਕਿਸ ਤਰ੍ਹਾਂ ਨੋਮੀਨੇਸ਼ਨ ਭਰਨ ਗਏ ਕੈਂਡੀਡੇਟਸ ਨਾਲ ਧੱਕਾ ਮੁਕੀਆਂ ਹੋਈਆਂ ਸਰਕਾਰ ਦੇ ਹੁਕਮਾਤੇ ਪੁਲਸ ਨਾਲ ਰਲ ਕੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਜਿਹੜੇ ਜੈਨੂਇਨ ਕੈਂਡੀਡੇਟ ਨੋਮੀਨੇਸ਼ਨ ਭਰਨਾ ਚਾਹੁੰਦੇ ਸੀ ਉਹਨਾਂ ਦੇ ਨੋਮੀਨੇਸ਼ਨ ਪੇਪਰ ਖੋ ਕੇ ਪਾੜੇ ਗਏ ਉਹਨਾਂ ਨੂੰ ਨੋਮੀਨੇਸ਼ਨ ਸੈਂਟਰਸ ਦੇ ਵਿੱਚ ਜਾਣ ਤੋਂ ਰੋਕਿਆ ਗਿਆ ਉਲਟਾ ਉਹਨਾਂ ਤੇ ਹੀ ਪਰਚੇ ਦੇ ਕੇ ਉਹਨਾਂ ਨੂੰ ਪੁਲਸ ਚੱਕ ਕੇ ਲੈ ਜਾਂਦੀ ਹੈ ਮਾਰ ਮਾਰ ਕਟਾਈ ਵੀ ਕਰਾਈ ਗਈ ਸੋ ਹਾਈ ਕੋਰਟ ਅਸੀਂ ਗਏ ਸੀ ਬੇਸਿਕਲੀ ਇਸ ਇਸ ਚੀਜ਼ ਨੂੰ ਲੈ ਕੇ ਕਿ ਇਹਨਾਂ ਸਾਰਾ ਸਾਰੀਆਂ ਚੀਜ਼ਾਂ ਦਾ ਸਾਨੂੰ ਖਦਸ਼ਾ ਹੈ ਕਿ ਸਰਕਾਰ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਦੇ ਮੂਡ ਵਿੱਚ ਨਹੀਂ ਹੈ ਕਿਉਂਕਿ ਜਿਹੜੀ ਪਾਰਟੀ ਆਮ ਆਦਮੀ ਪਾਰਟੀ 92 ਸੀਟਾਂ ਲੈ ਕੇ ਜਿਨ੍ਹਾਂ ਨੇ ਸਰਕਾਰ ਬਣਾਈ ਸੀ 2.5 ਸਾਲ ਪੌਣੇ 3 ਸਾਲ ਪਹਿਲਾਂ ਅੱਜ ਹਾਲਾਤ ਉਹ ਸਰਕਾਰ ਦੇ ਬਣ ਗਏ ਇਹ ਕਿ ਇੱਕ ਪੰਚਾਇਤ ਦੇ ਮੈਂਬਰ ਦੀ ਚੋਣ ਤੋਂ ਡਰ ਰਹੇ ਐ ਇੱਕ ਸਰਪੰਚ ਦੀ ਚੋਣ ਤੋਂ ਡਰ ਰਹੇ ਐ ਇੰਨਾ ਕੋ ਉਹਨਾਂ ਦੇ ਹਾਲਾਤ ਮਾੜੇ ਹੋ ਗਏ ਕਿ ਉਹਨਾਂ ਨੂੰ ਇਹ ਲੱਗ ਰਿਹਾ ਕਿ ਸਾਡਾ ਸਰਪੰਚ ਤੇ ਮੈਂਬਰ ਇੱਕ ਵੀ ਨਹੀਂ ਜਿੱਤਣਾ ਜੇ ਅਸੀਂ ਇਹਦੇ ਵਿੱਚ ਧੱਕਾ ਨਾ ਕੀਤਾ ਸੋ ਜਿਵੇਂ ਮੈਂ ਜ਼ਿਕਰ ਕੀਤਾ ਕਿ ਅਸੀਂ ਹਾਈ ਕੋਰਟ ਮੂਵ ਕੀਤਾ ਸੀ ਤੇ ਸਾਡੀ ਜਿਹੜੀ ਰਿਟ ਐ ਉਹ ਹਾਈ ਕੋਰਟ ਦੇ ਵਿੱਚ ਸੁਣਵਾਈ ਤੋਂ ਬਾਅਦ ਕੱਲ ਉਹਦੇ ਵਿੱਚ ਆਰਡਰ ਹੋਇਆ ਤੇ ਅੱਜ ਸਾਨੂੰ ਆਰਡਰ ਦੀ ਕਾਪੀ ਮਿਲੀ ਇਹ ਆਰਡਰ ਮੈਂ ਪਹਿਲਾਂ ਤਾਂ ਸਪਸ਼ਟ ਕਰ ਦਿਆਂ ਕਲੀਅਰ ਕਰ ਦਿਆਂ ਦੇਖਣ ਵਾਲੇ ਲੋਕਾਂ ਵਾਸਤੇ ਕਿ ਇਹ ਇਕੱਲੇ ਸਾਡੇ ਕੇਸ ਦੇ ਵਿੱਚ ਆਰਡਰ ਨਹੀਂ ਹੈ ਇਹ ਆਰਡਰ ਜ਼ਰੂਰ ਸਾਡੀ ਰਿੱਟ ਤੇ ਹੋਇਆ ਹੈ ਬਟ ਇਹ ਆਰਡਰ ਸਾਰੀ ਸਟੇਟ ਦੇ ਵਿੱਚ ਐਪਲੀਕੇਬਲ ਹੈ ਹਰ ਜ਼ਿਲ੍ਹੇ ਦੇ ਵਿੱਚ ਐਪਲੀਕੇਬਲ ਹੈ ਹਰ ਜ਼ਿਲ੍ਹੇ ਦੇ ਵਿੱਚ ਲਾਗੂ ਹੋਊਗਾ ਸੋ ਇਹ ਮੈਂ ਆਰਡਰ ਵੀ ਆਪਦੇ ਆਉਂਗਾ ਫੇਸਬੁੱਕ ਵਗੈਰਾ ਤੇ ਪਰ ਸਰਕਾਰ ਨੂੰ ਜੋ ਵੀ ਕੋਰਟ ਰੂਮ ਦੇ ਵਿੱਚ ਸਰਕਾਰ ਦੇ ਐਡਵੋਕੇਟ ਜਨਰਲ ਡਿਪਟੀ ਐਡਵੋਕੇਟ ਜਨਰਲ ਮੌਜੂਦ ਸੀ ਉਹਨਾਂ ਨੇ ਆਰਡਰ ਉਹਨਾਂ ਨੂੰ ਮਿਲ ਗਿਆ ਅਫਸਰਾਂ ਤਾਈਂ ਉਹ ਪਹੁੰਚਾਉਣਗੇ ਸੋ ਮੈਂ ਜਿਹੜੀ ਗੱਲ ਕਰਦਾ ਸੀ ਕਿ ਜਦੋਂ ਅਸੀਂ ਹਾਈ ਕੋਰਟ ਦੇ ਵਿੱਚ ਜਾ ਕੇ ਹਾਲਾਤ ਰੱਖੇ ਕਿ ਆਹ ਹਾਲਾਤ ਬਣ ਰਹੇ ਆ ਜੀ ਕਿ ਕਾਗਜ਼ ਭਰਨ ਤੋਂ ਰੋਕਣ ਵਾਸਤੇ ਹਰ ਹਤਕੰਡਾ ਇਹ ਸਰਕਾਰ ਵਰਤ ਰਹੀ ਹੈ ਤੇ ਸਾਨੂੰ ਇਸ ਗੱਲ ਦਾ ਡਰ ਹੈ ਕਿ ਸਾਡੀ ਨਾਮੀਨੇਸ਼ਨ ਪ੍ਰੋਸੈਸ ਸਾਡੀ ਸਕਰੂਟੀਨੀ ਦੇ ਵਿੱਚ ਸਾਡੀ ਪੋਲਿੰਗ ਦੇ ਵਿੱਚ ਇਹ ਵਿਗਨ ਪਾਉਣਗੇ ਇਹ ਕੋਸ਼ਿਸ਼ ਕਰਨਗੇ ਕਿ ਸਾਡੇ ਨਾਮੀਨੇਸ਼ਨ ਗਲਤ ਢੰਗ ਨਾਲ ਰਿਜੈਕਟ ਕਰਨ ਇਹ ਕੋਸ਼ਿਸ਼ ਕਰਨਗੇ ਕਿ ਆਪ ਦੇ ਦਸਕਤ ਕਰਕੇ ਹੀ ਵਿਡਰੋਅਲ ਕਰਨ ਇਹ ਕੋਸ਼ਿਸ਼ ਕਰਨਗੇ ਕਿ ਸਾਨੂੰ ਵੋਟਾਂ ਪਾਉਣ ਤੋਂ ਵੀ ਰੋਕਿਆ ਜਾਵੇ ਤੇ ਸਾਡੇ ਕਾਊਂਟਿੰਗ ਪ੍ਰੋਸੈਸ ਨੂੰ ਵੀ ਇਹ ਵਿਸ਼ੀਅਟ ਕਰਕੇ ਗਲਤ ਰਿਜ਼ਲਟ ਦੇਣ ਦੀ ਕੋਸ਼ਿਸ਼ ਕਰਨਗੇ ਸਾਰੀਆਂ ਚੀਜ਼ਾਂ ਅਸੀਂ ਹਾਈ ਕੋਰਟ ਦੇ ਸਾਹਮਣੇ ਰੱਖੀਆਂ ਸੀ ਸੋ ਇਹ ਡਿਵੀਜ਼ਨ ਬੈਂਚ ਔਨਰੇਬਲ ਮਿਸਟਰ ਜਸਟਿਸ ਸੁਰੇਸ਼ਵਰ ਠਾਕੁਰ ਜੀ ਕਿ ਆਨਰੇਬਲ ਮਿਸਿਸ ਜਸਟਿਸ ਸੁਦੀਪਤੀ ਸ਼ਰਮਾ ਜੀ ਕੋ ਲੱਗਿਆ ਸੀ ਹਮਨਸ਼ੂ ਰਾਜ ਜੀ ਐਡਵੋਕੇਟ ਸਾਡੇ ਵੱਲੋਂ ਅਪੀਅਰ ਹੋਏ ਉਧਰੋਂ ਸਰਕਾਰ ਵੱਲੋਂ ਮਨਿੰਦਰ ਸਿੰਘ ਮਨਿੰਦਰ ਸਿੰਘ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਪੰਜਾਬ ਐਂਡ ਮਨਿੰਦਰਜੀਤ ਸਿੰਘ 베ਦੀ ਐਡੀਸ਼ਨਲ ਐਡਵੋਕੇਟ ਜਨਰਲ ਪੰਜਾਬ ਅਪੀਅਰ ਹੋਏ ਇਲੈਕਸ਼ਨ ਕਮਿਸ਼ਨ ਵੱਲੋਂ ਇੱਕ ਵਕੀਲ ਅਪੀਅਰ ਹੋਇਆ ਸਾਰਿਆਂ ਦੀ ਗੱਲ ਸੁਣੀ ਗਈ ਸਾਡੀ ਗੱਲ ਬੜੇ ਵਿਸਥਾਰ ਨਾਲ ਬੜੇ ਧਿਆਨ ਨਾਲ ਬੜੀ ਸੰਜੀਦਗੀ ਨਾਲ ਜੱਜ ਸਹਿਬਾਨ ਨੇ ਸੁਣੀ ਤੇ ਸਾਰੀ ਜਦੋਂ ਬਹਿਸ ਮੁਕੰਮਲ ਹੋਈ ਤੇ ਉਹਨਾਂ ਨੇ ਵੇਖਿਆ ਰੁਖ ਵੇਖਿਆ ਜੱਜ ਸਹਿਬਾਨਾਂ ਦਾ ਕੋਰਟ ਦਾ ਜੋ ਸਰਕਾਰ ਦਾ ਜਿਹੜਾ ਐਡਵੋਕੇਟ ਜਰਨਲ ਉੱਥੇ ਕੋਰਟ 'ਚ ਮੌਜੂਦ ਸੀ ਸਟੇਟ ਵੱਲੋਂ ਉਹਨੇ ਇੱਕ ਕੋਰਟ ਦੇ ਵਿੱਚ ਇੱਕ ਸਟੇਟਮੈਂਟ ਇੱਕ ਡੈਕਲੇਰੇਸ਼ਨ ਦਿੱਤੀ ਕਿ ਅਸੀਂ ਜਿਹੜੇ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਐ ਉਹ ਅਨੈਕਸਰ ਪੀ 6 ਤੇ ਪੀ 7 ਦੇ ਵਿੱਚ ਐ ਮੈਂ ਉਹ ਪੜ੍ਹ ਕੇ ਵੀ ਤੁਹਾਨੂੰ ਚਾਰ ਲਾਈਨਾਂ ਦੱਸ ਦੂੰਗਾ ਕਿ ਜਿਹੜੀਆਂ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਐ ਵੀਡੀਓਗ੍ਰਾਫੀ ਤਹਿਤ ਅਸੀਂ ਉਹਨੂੰ ਕੰਪਲਾਈ ਕਰਾਂਗੇ ਮੈਂ ਪੜ੍ਹ ਕੇ ਦੱਸ ਦਿੰਦਾ ਤੁਹਾਨੂੰ ਲਾਈਨ ਲਰਨਡ ਸਟੇਟ ਕਾਉਂਸਲ ਸਬਮਿਟਸ ਥੈਟ ਦੇ ਸ਼ਲ ਇਨਸ਼ੋਰ ਥੈਟ ਐਬਸੋਲਿਊਟ ਕੰਪਲਾਈਂਸ ਜਿਹੜਾ ਵਰਡ ਕੋਰਟ ਨੇ ਯੂਜ਼ ਕੀਤਾ ਕਿ ਲਰਨਡ ਸਟੇਟ ਕਾਉਂਸਲ ਸਬਮਿਟਸ ਥੈਟ ਦੇ ਸ਼ਲ ਇਨਸ਼ੋਰ ਐਬਸੋਲਿਊਟ ਕੰਪਲਾਈਅੰਸ ਬਿਕਮਸ ਮੇਡ ਟੂ ਅਨੈਕਸਚਰਜ਼ ਪੀ 6 ਐਂਡ ਪੀ 7 ਵੀ ਪੀ 6 ਤੇ ਪੀ 7 ਜਿਹੜੇ ਅਨੈਕਸਚਰਜ਼ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਐ ਉਹਨਾਂ ਦੀ ਪੂਰਨ ਰੂਪ ਨਾਲ ਪਾਲਣਾ ਕਰਾਂਗੇ ਅਸੀਂ ਇਹ ਇਨਸ਼ੋਰ ਕਰਦੇ ਹਾਂ ਕੋਰਟ ਨੂੰ ਅਸ਼ੋਰ ਕਰਦੇ ਹਾਂ ਕੋਰਟ ਨੂੰ कि वी विल ਇਨਸ਼ੋਰ ਅਸੀਂ ਇਹ ਪੱਕਾ ਕਰਾਂਗੇ ਕਿ ਉਹ ਜਿਹੜੀਆਂ ਗਾਈਡਲਾਈਨਸ ਆ ਉਹ ਫੋਲੋ ਹੋਣ ਇਹ ਇਲੈਕਸ਼ਨ ਪ੍ਰੋਸੀਜਰ ਦੇ ਵਿੱਚ ਹੁਣ ਉਹ ਨੈਕਸਚਰ ਪੀ 7 ਪਹਿਲਾਂ ਤਾਂ ਮੈਂ ਦੱਸ ਦਿਆਂ ਉਹ ਕੀ ਕਹਿੰਦਾ ਨੈਕਸਚਰ ਪੀ 7 ਕਹਿੰਦਾ ਥੇਰ ਆਰ ਇਨਸਟਰਕਸ਼ਨਸ ਆਫ ਦਾ ਕਮਿਸ਼ਨ ਰਿਗਾਰਡਿੰਗ ਰਿਕਾਰਡਿੰਗ ਆਫ ਵੇਰੀਅਸ ਸਟੇजेस ਆਫ ਇਲੈਕਸ਼ਨ ਪ੍ਰੋਸੈਸ ਲਾਈਕ ਨੋਮੀਨੇਸ਼ਨ ਆਫ ਕੈਂਡੀਡੇਟਸ ਸਕਰੂਟੀ ਵਿਦਡਰੋਅਲ ਆਫ ਕੈਂਡੀਡੇਟਸ Polling and counting process by videography. For retention of the recorded version in such cases, the Commission has directed that such recordings shall be kept in safe custody of district electoral officer till the expiry of 45 days from the date of declaration of results. If anyone applies for these copies within 45 days, he has to be given a copy in with a fees of 50 rupees so eh ki kende hai ki jehda election process hai entire election process instruct karde hai ki oh nomination process hove chahe us scrutiny hai chahe withdrawal hai chahe polling hai te chahe counting hai eh sara kuch ensure karnge ki edi videography hove ਤਾਕੀ ਕਾਊਂਟਿੰਗ 'ਚ ਧਾਂਦਲੀ ਨਾ ਹੋ ਸਕੇ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਵਿਡਰੋਅਲ ਨਾ ਗਲਤ ਕਰ ਸਕਣ ਸਕਰੂਟੀ ਵਿੱਚ ਰਿਜੈਕਸ਼ਨ ਨਾ ਗਲਤ ਹੋ ਸਕੇ ਇਹ ਸਾਰਾ ਕੁਝ ਵੀਡੀਓਗ੍ਰਾਫ ਕਰਨ ਦੇ ਆਰਡਰਸ ਆਨਰੇਬਲ ਹਾਈ ਕੋਰਟ ਨੇ ਦਿੱਤੇ ਆ ਤੇ ਅੱਗੇ ਇਹ ਕਿਹਾ ਕਿ ਸਾਰੀ ਵੀਡੀਓਗ੍ਰਾਫੀ 45 ਦਿਨਾਂ ਤੱਕ ਡਿਸਟ੍ਰਿਕਟ ਇਲੈਕਟੋਰਲ ਅਫਸਰ ਕੋਲੇ ਪ੍ਰੀਜ਼ਰਵ ਰਹੂਗੀ ਕਿਸੇ ਨੂੰ ਵੀ ਕੋਈ ਸ਼ੰਕਾ ਹੈ ਉਹ 45 ਦਿਨਾਂ ਦੇ ਵਿੱਚ ਵਿੱਚ 50 ਰੁਪਏ ਦੀ ਫੀਸ ਜਮ੍ਹਾਂ ਕਰਾ ਕੇ ਦੀ ਰਿਕਾਰਡਿੰਗ ਲੈ ਕੇ ਜਿਹੋ ਕੋਰਟ ਜਾਣਾ ਚਾਹੁੰਦਾ ਤਾਂ ਉਹ ਜਾ ਸਕਦਾ ਹੈ ਇਹ ਏਸੀ ਨੈਕਸਚਰ ਪੀ 7 ਹੁਣ ਮੈਂ ਨੈਕਸਚਰ ਪੀ 6 ਵੀ ਤੁਹਾਨੂੰ ਦੱਸ ਦਿਆਂ ਕੀ ਕਹਿੰਦਾ ਰਿਟਰਨਿੰਗ ਆਫੀਸਰ ਆਫ ਈਚ ਕਨਸਟੀਟੂਐਂਸੀ ਹਰ ਹਲਕੇ ਦਾ ਰਿਟਰਨਿੰਗ ਆਫੀਸਰ ਸ਼ਲ ਮੇਕ ਅਰੇਂਜਮੈਂਟਸ ਟੂ ਰਿਕਾਰਡ ਥਰੂ ਵੀਡੀਓਗ੍ਰਾਫੀ ਆਫ ਕ੍ਰਿਟੀਕਲ ਇਵੈਂਟਸ ਡੂਰਿੰਗ ਦਾ ਪ੍ਰੋਸੈਸ ਆਫ ਇਲੈਕਸ਼ਨ the day of the poll period of public campaign transport and receipt of polled ballot boxes and other materials counting of votes and the declaration of results in an independent intelligent and purposeful manner oh khende ji ki polling to baad jehde postal ballot tusi transport karke ya ginti di thaan te le jane ya utthe hi ginne hai odi bhi video recording hoegi ਤੇ ਡੈਕਲੇਰੇਸ਼ਨ ਆਫ ਰਿਜ਼ਲਟ ਤੱਕ ਹਰ ਚੀਜ਼ ਨੂੰ ਤੁਸੀਂ ਵੀਡੀਓਗ੍ਰਾਫ ਕਰਨਾ ਹੈ ਫਾਰ ਥਿਸ ਪਰਪਸ ધ ਰਿਟਰਨਿੰਗ ਆਫੀਸਰ ਮੇਕ ਯੂਜ਼ ਆਫ ਵੀਡੀਓ ਕੈਮਰਾਸ ਐਂਡ ਕਰੂ ਅਵੇਲੇਬਲ ਵਿਦ ਗਵਰਨਮੈਂਟ অর ਸੈਮੀ ਗਵਰਨਮੈਂਟ ਏਜੰਸੀਜ਼ ਵਿਦੀਨ ਥੇਅਰ ਜੂਰਿਸਡਿਕਸ਼ਨ অর ਹਾਇਰ ਹਾਇਰ ਲੋਕਲ ਪ੍ਰਾਈਵੇਟ ਪ੍ਰੋਫੈਸ਼ਨਲ ਵੀਡੀਓਗ੍ਰਾਫਰਸ ਇਸ ਮੰਤਵ ਵਾਸਤੇ ਜਿੰਨੇ ਵੀਡੀਓਗ੍ਰਾਫਰ ਸਰਕਾਰੀ ਏਜੰਸੀਆਂ ਕੋਲੇ सेमी गवर्नमेंट एजेंसीज ਕੋਲੇ ਹੈਗੇ ਉਹਨਾਂ ਦਾ ਯੂਜ਼ ਕਰੂਗਾ ਰਿਟਰਨਿੰਗ ਅਫੀਸਰ ਜੇ ਉਹ ਘਟ ਪੈਂਦੇ ਆ ਤਾਂ ਪ੍ਰਾਈਵੇਟ ਵੀਡੀਓਗ੍ਰਾਫਰਸ ਵੀ ਇਹਨਾਂ ਨੂੰ ਹਾਇਰ ਕਰਨੇ ਪੈਣਗੇ ਤਾਂਕਿ ਹਰ ਸਾਰਾ ਇਲੈਕਸ਼ਨ ਪ੍ਰੋਸੀਜਰ ਇੱਕ ਇੱਕ ਚੀਜ਼ ਵੀਡੀਓਗ੍ਰਾਫ ਹੋਵੇ ਮੈਂ ਦੁਬਾਰਾ ਕਹਿ ਦਿਆਂ ਨੋਮੀਨੇਸ਼ਨ ਸਕਰੂਟੀਨੀ ਵਿਦਡਰੋਅਲ ਪੋਲਿੰਗ ਕਾਊਂਟਿੰਗ ਡੈਕਲੇਰੇਸ਼ਨ ਆਫ ਵੋਟ ਡੈਕਲੇਰੇਸ਼ਨ ਆਫ ਰਿਜ਼ਲਟ ਹਰ ਚੀਜ਼ ਜਿਹੜੀ ਹੈ ਉਹ ਹਾਈ ਕੋਰਟ ਨੇ ਵੀਡੀਓਗ੍ਰਾਫ ਕਰਨ ਨੂੰ ਕਹੀ ਹੈ ਤੇ ਉਸ ਤੋਂ ਅੱਗੇ ਦੋ ਲਾਈਨਾਂ ਹੋਰ ਲਿਖਦੇ ਆ ਹਨਰੇਬਲ ਜੱਜ ਸਾਹਿਬ ਉਹ ਕਹਿੰਦੇ ਹਾਊਵਰ ਇਨ ਕੇਸ ਐਨੀ ਆਫ ਦਾ ਮੈਂਡੇਟਸ ਇਨਕਲੋਸਡ ਇਨ ਦਾ ਸੈਡ ਐਨੈਕਸਚਰਸ ਰਿਮੇਨ ਅਨਕੰਪਲਾਈਡ ਵਿਦ ਲਿਬਰਟੀ ਇਜ਼ ਰਿਜ਼ਰਵਡ ਵਿਦ ਦਾ ਪਟੀਸ਼ਨਰ to initiate appropriate motions against the errant official or respondent concerned ਉਹ ਕਹਿੰਦੇ ਜੇ ਸਾਡੀਆਂ ਇਨਸਟਰਕਸ਼ਨਸ ਦੇ ਬਾਵਜੂਦ ਕੋਈ ਵੀ ਜਿਹੜੀ ਇਹ ਮੰਡੇਟ ਹੈ ਜਿਹੜੀ ਨੈਕਸਚਰ P6 P7 ਦੇ ਵਿੱਚ ਕਹੀ ਗਈ ਹੈ ਉਹਨੂੰ ਕੰਪਲਾਈ ਨਹੀਂ ਕੀਤਾ ਜਾਂਦਾ ਕਿ ਫਿਰ ਪਟੀਸ਼ਨਰ ਕੋਲੇ ਲਿਬਰਟੀ ਹੈ ਕਿ ਜਿਹੜਾ ਆਫੀਸਰ ਉਹਨੂੰ ਕੰਪਲਾਈ ਨਹੀਂ ਕਰ ਰਿਹਾ ਉਹਨਾਂ ਨੇ ਲਿਖਿਆ 에रेंट ਆਫੀਸਰ ਔਰ ਰਿਸਪੌਂਡੈਂਟ ਕਨਸਰਨਡ ਜਿਹੜਾ ਆਫੀਸਰ ਇਨਸਟਰਕਸ਼ਨਸ ਨੂੰ ਕੰਪਲਾਈ ਨਹੀਂ ਕਰ ਰਿਹਾ ਉਹਦੇ ਵਿਰੁੱਧ ਅਪਰੋਪਰੀਏਟ ਐਕਸ਼ਨ ਲੈਣ ਦੀ ਉਹਨੂੰ ਖੁੱਲ ਉਹਨੂੰ ਲਿਬਰਟੀ ਦਿੱਤੀ ਗਈ ਹੈ। ਭਾਵ ਕਿ ਉਹਦੇ ਖਿਲਾਫ ਫਿਰ ਕਨਟੈਂਪਟ ਦੀਆਂ ਪ੍ਰोसीਡਿੰਗਸ ਹਾਈ ਕੋਰਟ ਦੇ ਵਿੱਚ ਪਟੀਸ਼ਨਰ ਲੈ ਕੇ ਜਾ ਸਕਦਾ ਕਿਉਂਕਿ ਹਾਈ ਕੋਰਟ ਮਾਨਯੋਗ ਹਾਈ ਕੋਰਟ ਦੇ orders the willful disobedience is contempt of court and bada sakht action ode te hunda so main binti karde ha sare officials se banu ki ye sarkar apni hond gwa chuki hai bhukh laahat de vich aa chuki hai ke halaat eh ban gaye hai ki ik pind di member panchayat te sarpanch di chunav to eh darr rahe hai ਛੋਟੇ ਮੋਟੇ ਆ ਤੇ ਰੱਖ ਕੇ ਇਹ ਚਲਾਉਣਾ ਚਾਹੁੰਦੇ ਆ ਗਲਤ ਕੰਮ ਇਲੀਗਲ ਐਕਟਸ ਛੋਟੇ ਤੇ ਪ੍ਰੈਸ਼ਰ ਪਾ ਰਹੇ ਆ ਮੈਂ ਬੇਨਤੀ ਕਰਾਂ ਸਾਰੇ ਅਫਸਰ ਸਬਾਨਾ ਨੂੰ ਕਿ ਫ੍ਰੀ ਐਂਡ ਫੇਅਰ ਕਾਨੂੰਨ ਦੇ ਦਾਇਰੇ ਚ ਰਹਿ ਕੇ ਇਸ ਇਲੈਕਸ਼ਨ ਪ੍ਰੋਸੈਸ ਨੂੰ ਕੰਪਲੀਟ ਕਰਾਇਓ ਵਰਨਾ ਹਾਈ ਕੋਰਟ ਦੇ ਵਿੱਚ ਜਿਹਦੇ ਜਿਹਦੇ ਨਾਲ ਧੱਕਾ ਹੋਇਆ ਹਰ ਬੰਦੇ ਕੋਲੇ ਰਾਈਟ ਆ ਹਾਈ ਕੋਰਟ ਜਾਣ ਦਾ ਤੇ ਫਿਰ ਹਾਈ ਕੋਰਟ ਦੇ ਵਿੱਚ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਵੀ ਹੋਣਾ ਫਿਰ ਤਰੀਕਾ ਭੁਗਤਦਾ ਕਈ ਵਾਰੀ ਬੰਦੇ ਦੇ ਗੋਡੇ ਰਹਿ ਜਾਂਦੇ ਸੋ ਇਹੀ ਅੱਜ ਦੀ ਪੀਸੀ ਚ ਮੈਂ ਇਸ ਹਾਈ ਕੋਰਟ ਦੇ ਆਰਡਰਸ ਦੀ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦਾ ਸੀ ਥੋਡੇ ਰਾਹੀਂ ਸਾਰੇ ਪੰਜਾਬ ਦੇ ਵਿੱਚ ਇਹ ਆਰਡਰ ਚਲੇ ਜਾਣ ਤਾਂਕਿ ਜਿਹੜਾ ਅਗਲਾ ਇਲੈਕਸ਼ਨ ਪ੍ਰੋਸੈਸ ਐਟ ਲੀਸਟ ਉਹ ਇਹਦੂ ਸੌਖਾ ਬਣ ਸਕੇ ਧੰਨਵਾਦ ਜੀ ਸੋ ਜਿਸ ਦੌਰ ਵਿੱਚ ਇਲੈਕਸ਼ਨ ਕਰਾਇਆ ਜਾ ਰਿਹਾ ਹੈ ਉਸ ਤੋਂ ਕਾਫੀ ਜਿਹੜਾ ਕ੍ਰਿਟੀਕਲ ਸਮਾਂ ਹੈ ਕਿਉਂਕਿ ਇਸ ਵਿੱਚ ਵੜਾਈ ਵੀ ਹੋਣੀ ਹੈ ਫਸਲਾਂ ਦਾ ਵੀ ਹੈ ਪਰ ਕਾਫੀ ਮਤਲਬ ਨੋਟੀਫਿਕੇਸ਼ਨ ਨੂੰ ਵੀ ਇੱਕ ਚੈਲੰਜ ਕਰਨ ਦੀ ਜਿਹੜੀ ਗੱਲ ਕੀਤੀ ਜਾ ਰਹੀ ਸੀ ਕਿ ਜਿਹੜਾ ਦੇਖੋ ਸਰਕਾਰ ਮੈਂ ਕਹਾਂ ਮੈਂ ਜਮਾਂ ਬੁਖਲਾਹਟ ਚ ਆ ਗਈ ਹੈ ਕੋਈ ਨਹੀਂ ਇਹਨਾਂ ਨੂੰ ਕਿਸੇ ਚੀਜ਼ ਦਾ ਸਮਾਂ ਪਤਾ ਲੱਗ ਰਿਹਾ ਕਦੋਂ ਕਰਾਉਣਾ ਹੈ ਸਹੀ ਸਮਾਂ ਕੀ ਹੈ ਜਾਂ ਕੀ ਇਹ ਸਮਾਂ ਹੈ ਕਿ ਨਹੀਂ ਹੈ ਚਲੋ ਇਹ ਵਾਢੀ ਦਾ ਸਮਾਂ ਹੈ ਇਲੈਕਸ਼ਨ ਪ੍ਰੋਸੈਸ ਆ ਗਿਆ ਉਹ ਠੀਕ ਹੈ ਜਿਹੜੇ ਅਨਾਉਂਸ ਹੋ ਗਈ ਇਲੈਕਸ਼ਨ ਕਮਿਸ਼ਨ ਵੱਲੋਂ ਅਸੀਂ ਉਸ ਚੀਜ਼ ਦੇ ਵਿੱਚ ਉਸ ਡਿਸੀਜਨ ਨੂੰ ਅਸੀਂ ਉਹਦੇ ਵਿੱਚ ਇਲੈਕਟੋਰਲ ਪ੍ਰੋਸੈਸ ਦੇ ਵਿੱਚ ਫੇਧ ਰੱਖਣ ਵਾਲੇ ਬੰਦੇ ਆ ਪਰ ਹੁਣ ਜਿਹੜਾ ਆ ਗਿਆ ਇਲੈਕਸ਼ਨ ਸਾਡੀ ਲੜਾਈ ਤਾਂ ਇਹ ਹੈ ਕਿ ਉਹ ਇਲੈਕਸ਼ਨ ਜਿਹੜੀ ਹੈ ਉਹ ਨਿਰਪੱਖ ਤਰੀਕੇ ਨਾਲ ਫਰੀ ਐਂਡ ਫੇਅਰ ਬਿਨਾਂ ਕਿਸੇ ਗਲਤ ਢੰਗ ਵਰਤੇ ਉਹ ਇਲੈਕਸ਼ਨ ਪ੍ਰੋਸੈਸ ਨੇਪਰੇ ਚੜੇ ਇਹਨੂੰ ਨੇਪਰੇ ਚੜਾਉਣ ਵਾਸਤੇ ਜੋ ਸਾਨੂੰ ਲੜਾਈ ਲੋਕਾਂ ਦੇ ਰਾਈਟਸ ਨੂੰ ਪ੍ਰੋਟੈਕਟ ਕਰਨ ਵਾਸਤੇ ਡੈਮੋਕਰੈਟਿਕ ਰਾਈਟ ਨੂੰ ਪ੍ਰੋਟੈਕਟ ਕਰਨ ਵਾਸਤੇ ਸਾਨੂੰ ਲੜਾਈ ਲੜਨੀ ਪਈ ਅਸੀਂ ਲੜਾਂਗੇ